ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਡੀ ਦੀ ਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਉਤੀ ਜੀ ਸਹਾਈ ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS ਹੈ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦੇ ਟਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਉ ਨਿਦਿ ਆਵੈ ਧਾਏ ਸਭ ਥਾਈ ਹੋਏ ਸਹਾਈ ਪਉੜੀ ਖੰਡਾ ਪ੍ਰਥਮੇ ਸਾਜ ਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮ ਵਿਸ਼ਨ ਮਹੇਸ਼ ਸਾਜ ਕੁਦਰਤੀ ਇੰਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜ ਕੈ ਦੇਤਾ ਦਾਨਾਸ਼ ਕਰਾਇਆ ਤੈਥੋ ਹੀ ਬਲਰਾਮ ਲੈ ਨਾਲ ਬਾਣਾ ਦੇ ਸਿਰ ਕਾਇਆ ਤੈਥੋ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਬਡੇ ਬਡੇ ਮਨ ਦੇਵਤੇ ਕਈ ਯੁਗ ਤਿਨੀ ਤਨ ਉਪਤਾਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨਚੀ ਕਲ ਸਰੋਸਰੀ ਕਲ ਨਰਦ ਡੌਰੂ ਵਾਇਆ ਅਭਮਾਨ ਉਤਾਰਨ ਦੇਵਤਿਆ ਮਹਿ ਖਸੁਰ ਸੁੰਡ ਉਪਾਇਆ ਜੀਤ ਲੈ ਤਿਨ ਦੇਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨੇ ਕਾਲ ਕੈ ਤਿਨ ਗਿਰ ਕੈਲਾਸ ਤਕਾਇਆ ਡਰ ਕੈ ਹੱਥੋਂ ਦਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇਕ ਦਿਹਾੜੇ ਨਵਣੀ ਆਈ ਦੁਰਗਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕਰਾਈ ਸਾਤੇ ਦਾਨਵੀ ਲੋਕੀਂ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਿਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭਨਾ ਰਾਖਸਾਂ ਕਿਨੈ ਨਾ ਜਿੱਤਾ ਜਾਈ ਮਹਖੇ ਦੇਤ ਨੂੰ ਤੇਰੀ ਸ਼ਾਮ ਤਕਾਈ ਦੇਵੀ ਦੁਰਗਸਾਹ ਪੌੜੀ ਦੁਰਗਾ ਬਣੇ ਸੁਣੰਦੀ ਹਸੀ ਹੜਹੜਾਏ ਉਹੀ ਸਿੰਘ ਮੰਗਾਇਆ ਰਾਕਸ ਪਖਣਾ ਚਿੰਤਾ ਕਰ ਹੋ ਨਾ ਕਾਈ ਦੇਵਾਂ ਨੂੰ ਆਖਿਆ ਰੋਹ ਹੋਈ ਮਹਾ ਮਾਈ ਰਾਕਸ ਮਾਰਨੇ ਦੋਹਰਾ ਰਾਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਵਰਛੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਢੋਲ ਸੰਖ ਨਗਾਰੇ ਵੱਜੇ ਰਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸੋਹੇ ਜੁਦ ਨੂੰ ਇਕ ਜਾਤ ਨ ਭਾਣਨ ਭੱਜੇ ਖੇਤ ਅੰਦਰ ਜੋਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਝੁੱਲਣ ਨੀਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਉੰਗਣ ਜਾਣ ਜਟਾਵਲੇ ਦੁਰਗਾ ਦਾ ਨੂੰ ਡਹੇ ਰਣ 나ਦ ਵਜਣ ਖੇਤ ਪੀ ਹਾਵਲੇ ਬੀਰ ਪਰੋ ਤੇ ਬਰਛੀਏ ਜਣ ਡਾਲ ਚ ਮੁਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੂਟਣ ਬਾਵਲੇ ਇੱਕ ਚੂਣ ਚੂਣ ਝਾੜੋਂ ਕੱਡੀਆਂ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰਿਸੂਲਾ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦੱਸੇ ਪੁਜੰਗਮ ਸਾਵਲੇ ਮਰ ਜਾਵਨ ਬੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਇ ਰਾਖ ਸ੍ਰੋਹਲੇ ਚਉ ਗਿਰਦੋ ਭਾਰੇ ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਨ ਠੇ ਜੁਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੋਹ ਬਿਢਾਏ ਕੈ ਮਾਰ ਮਾਰ ਪੁਕਾਰੀ ਮਾਰੇ ਚੰਡ ਪ੍ਰਚੰਡ ਨੇ ਵੀਰ ਖੇਤ ਉਤਾਰੇ ਮਾਰੇ ਜਾਪਣ ਬਿਜਲੀ ਸਿਰ ਭਾਰ ਮੁਰਾਰੇ ਪੌੜੀ ਝੋਟ ਪਈ ਦਮਾਂ ਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿੰਘਣਸਾਰ ਦੀ ਪੇਟ ਮਲੰਦੇ ਲਾਈ ਮਹਖੇ ਦਾਇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਛੋਟੀ ਜਾਣ ਦਿਖਾਈ ਤਾਰੇ ਧੂਮਕੇਤ ਪੌੜੀ ਛੋਟਾ ਪਵਨ ਨਗਾਰੇ ਅਣੀਆਂ ਜੁਟੀਆਂ ਧੂਹ ਲਈਆਂ ਤਰਵਾਰੀ ਦੇਵਾ ਦਾਨਵੀ ਵਾਹਨ ਵਾਰੂ ਵਾਰੀ ਸੂਰੇ ਸੰਘਰੇ ਵਗੇ ਰਤ ਝੁਲਾਰੀ ਜੋਗੇਰੂ ਬਾਬੁਤਰਾ ਦੇਖਣ ਬੈਠ ਅਟਾਰੀ ਨਾਰੀ ਰਾਗਸਾ ਪਾਈ ਧੂਮ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵੱਜਣ ਆਮੋ ਸਾਹਮਣੇ ਰਕਸ ਰਣੋਂ ਨ ਭਜਣ ਰੋਹੇ ਰੋਹਲੇ ਸਹੀਹਾ ਵਾਗੂ ਗੱਜਣ ਸਭੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਦੁਹਰੇ ਰਣ ਸੰਗਲਿਆਲੇ ਧੂੜਲ ਪੇਟੇ ਤੂਹਰੇ ਸਰਦਾਰ ਜਟਾਲੇ ਭੁਖਲੀਆਂ ਨਾਸਾ ਜਿੰਨਾ ਮੋਹ ਜਾਪਣ ਆਲੇ ਧਾਏ ਦੇਵੀ ਸਾਹਮਣੇ ਬੀਰ ਮੋਛਲੀ ਆਲੇ ਸਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਣ ਘਣੀਰ ਕਾਲੇ ਪੌੜੀ ਚੋੜ ਪਈ ਖਰਚਾਮੀ ਦਿਲਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਏ ਕੈ ਰਕਸ ਵੱਡੇ ਅਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਨਤ ਕੁਰੇ ਨਗਾਰੇ ਦਿਲਾਂ ਪੜੰਦਿਆਂ ਪਾਏ ਮਹਿਖਲ ਭਾਰੇ ਦੇਵਾ ਦਾਨਵਾ ਵਾਹਨ ਫਟ ਕਰਾਰੇ ਰਾਕਸ ਰੋਹਲੇ ਜਪਣ ਤੇਗੀ ਆਰੇ ਮਿਆਨੋ ਤੂਹੀਆਂ ਜੋ ਦੇਵ ਦੇ ਮਨਾਰੇ ਜਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਖੜਗ ਲੈ ਪੌੜੀ ਹਮਲ ਲਥੇ ਜੋਦੇ ਮਾਰੂ ਬਜਿਆ ਬਦਲ ਜਿਉ ਮਹਿ ਖਾਸੁਰ ਰਣ ਵਿੱਚ ਗਜਿਆ ਇੰਦਰ ਜਿਹਾ ਜੋਦਾ ਮੈਉ ਭਜਿਆ ਕੋਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੇ ਰਹਿ ਬਾਰੇ ਅਹਮੋ ਸਾਹਮਣੇ ਅਗਨਤ ਬੀਰ ਸੰਘਾਰੇ ਲਗਦੀ ਕੈਬਰੀ ਡਿੱਗੇ ਜਾਣ ਮਨਾਰੇ ਮਾਰੇ ਵਿਜਦੇ ਖੁੱਲੀਆਂ ਵਾਲੀ ਦੇਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਤੌਸਾਂ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਤੂਹਿਆ ਮਹਖਾਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੀ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਬੌੜੀ ਸੱਟ ਪਈ ਜਮ ਧਾਣੀ ਦਲਾ ਮੁਕਾਬਲਾ ਤੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰਗ ਲੈ ਪਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਦੀ ਅੰਗਾ ਸਿਧਾਣੀ ਸਿੰਘਾ ਧੌਲ ਦਿਆਂ ਪੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕੈ ਵੱਡੇ ਗਨ ਤੇ ਖਾਣੀ ਮੂਵੇ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹ ਮਿੰਜਦੀ ਚਾਰੇ ਯੁਗ ਕਹਾਣੀ ਚਲਗ ਤੀਗਦੀ ਬਿੱਦਣ ਖੇਤ ਵਿਹਾਨੀ ਮਹਿਕੇ ਦੇਤ ਨੂੰ ਇਤੇ ਮਹਿਖਾ ਸੁਰ ਦੇਤ ਮਾਰੇ ਦੁਰਗਾ ਆਇਆ ਚੌਦਹ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ ਸੁਣ ਕੈ ਰਾਗ ਨੂ ਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ ਹੋਈ ਅਲੂਪ ਭਵਾਨੀ ਦੇਵਾ ਨੂੰ ਰਾਜ ਦੇ ਈਸਰ ਦੀ ਬਰਦਾਨੀ ਹੋਈ ਜਿਤ ਦਿਨ ਸੁੰਭਨ ਸੁੰਭ ਗੁਮਾਨੀ ਜਨਮੇ ਸੂਰਮੇ ਇੰਦਰੀ ਦੀ ਰਜਤਾਨੀ ਤੱਕੀ ਜਿਤਨੀ ਇੰਦਰਪੁਰੀ ਤੇ ਧਾਵਣਾ ਵੜ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਖਰਾ ਢੇੜ ਸੰਦਾ ਸਾਜ ਬਣਾਇਆ ਜੁਮੇ ਕਟਕਾ ਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੁੰਭ ਨੇ ਸੁੰਭ ਸਿਧਾਇਆ ਪੌੜੀ ਸੁੰਭ ਨੇ ਸੁੰਭ ਅਲਾਇਆ ਵੱਡ ਜੋਦੀ ਸੰਘਰ ਵਾਏ ਰੋਹ ਦਿਖਾ ਲਈ ਦਿੱਤੀਆ ਵਿਰਿਆਮੀ ਤੁਰੇ ਨਚਾਏ ਕੁਰੇ ਦਮਾਮੇ ਦੋਹਰੇ ਜਮ ਵਾਹਣ ਜਿਉ ਅੜੜਾਏ ਦਿਉ ਦਾਨੋ ਲੁਝਣ ਆਏ ਪੌੜੀ ਦਾਨੋ ਦਿਉ ਅਨਾਗੀ ਸੰਘਰ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ ਉਤਾ ਇਲਾ ਕਾਗੀ ਗੋਸਤ ਪਖਿਆ ਹਮੜ ਧਮੜ ਜਾਗੀ ਕਤੀ ਸੂਰਿਆ ਛਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇ ਉਪਝਾਈ ਮਿਲ ਕੇ ਰਾਕਸੀ ਲੋਕੀ ਤੇ ਹੀ ਫਿਰਾਈ ਦੂਹੀ ਆਪਣੀ ਦੁਰਗਾ ਦੀ ਸਾਮ ਤਕਾਈ ਦੇਵਾਂ ਡਰਦਿਆਂ ਆਦੀ ਚੰਡ ਚੜਾਈ ਉੱਤੇ ਰਾਕਸਾ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆ ਦੈਤ ਵੱਡੇ ਅਭਿਮਾਨੀ ਹੋਏ ਏ ਕਠੇ ਲੋਚਨ ਤੂੰ ਗਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾ ਨੂੰ ਆਪ ਕਹਾਇਆ ਛੱਟ ਪਈ ਪਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾ ਦੇਖ ਕੇ ਧੂਹ ਮਿਆਨੋ ਖੰਡਾ ਹੋਈ ਸਾਹਮਣੇ ਸਭੇ ਬੀਰ ਸੰਘਾਰੇ ਤੂੰ ਮਰਨੈਣ ਦੇ ਜਾਣ ਲੈ ਕਟੇ ਆਰੇ ਦਰਖਤ ਬਾਡੀਆਂ ਪੌੜੀ ਜੋ ਵੀ ਤਾ ਉਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤੇ ਰਾਕਸ ਖੱਬੇ ਦਸਤ ਨਚਾਈ ਸਹੀਣਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੁਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ ਰੋਹ ਹੋਏ ਚਲਾਈ ਰਾਕਸ ਰਾਏ ਕਨੂ ਜਮਪੁਰ ਦੀਆ ਪਠਾਈ ਲੋਚਨ ਤੂ ਮਨੂ ਜਾਪੇ ਦਿੱਤੀ ਸਾਈ ਮਾਰਨ ਸੁੰਬ ਦੀ ਪੌੜੀ ਭੰਨੇ ਦੇਤੁ ਪੁਕਾਰੀ ਰਾਜੇ ਸੁੰਬਥੈ ਲੋਚਣ ਤੁਮ ਸੰਘਾਰੇ ਸਣੇ ਸਿਪਾਹੀਆ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਪਣ ਅੰਬਰ ਤਾਰੇ ਡਿਗਣ ਸੂਰਮੇ ਗਿਰੇ ਪਰਬਤ ਭਾਰੇ ਮਾਰੇ ਵਿਜਦੇ ਦੇਤਾ ਦੇ ਦਲ ਹਾਰੇ ਦਹਿਸਿਤ ਖਾਏ ਕੈ ਬਚੇ ਸੋ ਮਾਰੇ ਮਾਰੇ ਰਹਿਬੇ ਰਾਏ ਥੈ ਪੌੜੀ ਰੋਹ ਹੋਏ ਬੁਲਾਏ ਰਾਖਸ ਰਾਏ ਨੇ ਬੈਠੇ ਮਤਾ ਪਕਾਈ ਦੁਰਗਾ ਲਿਆਵਣੀ ਚੰਡ ਮੁੰਡ ਪਠਾਏ ਬਹੁਤਾ ਕਟਕਦੈ ਜਾਪੇ ਛਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁਦਨੋ ਜਾਣ ਜਮ ਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦੱਲਾ ਮੁਕਾਬਲਾ ਰੋਹ ਰੋਹੇਲੇ ਆਏ ਉੱਤੇ ਰਾਖਸ ਸਭਨੀ ਤੁਰੇ ਨਚਾਏ ਬਰਸ਼ੇ ਪਕੜ ਕੇ ਬਹੁਤੇ ਮਾਰ ਗਿਰਾਏ ਅੰਦਰ ਖੇਤ ਦੇ ਤੀਰੀ ਸ਼ਹਿ ਬਰ ਲਾਈ ਬੁੱਠੀ ਦੇਵਤਾ ਭੇਰੀ ਸੰਖ ਵਜਾਏ ਸਿੰਘ ਹਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨ ਖ ਲੈ ਜਿਨੀ ਦਸਤ ਉਠਾਏ ਰਹੇ ਨਾ ਜੀਵਨ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੁੰਭਨ ਸੁੰਭ ਰਸਾਏ ਮਾ ਹਿਰਦੈ ਸੁਣ ਜੋ ਦੇ ਸਭ ਬੁਲਾਏ ਆਪਣੇ ਮਜਲਸੀ ਜਿਨੀ ਦੇ ਉਪਝਾਏ ਇੰਦਰ ਜਿਹਵੇ ਤੇਈ ਮਾਰ ਗिराਏ ਪਲ ਵਿੱਚ ਦੇਵਤਾ ਓਨੀ ਦਿਸਤੀ ਦਸਤ ਵਜਾਏ ਤਿਨਾ ਚੇਤਕਾਰ ਫਿਰ ਸਰਵਨਤ ਬੀਜ ਚਲਾਏ ਬੀੜੇ ਰਾਏ ਦੇ ਸੰਝ ਪਟੇਲਾ ਪਾਏ ਚਲਕਤ ਟੋਪੀਆਂ ਲੁੱਜਣ ਨੂੰ ਅੜਾਏ ਰਾਕਸ ਰੋਹਲੇ ਕਦੀ ਨਾ ਕਿਨੇ ਹਟਾਏ ਜੁਦ ਮਚਾਏ ਕੈ ਮਿਲ 23 ਦਾਨੋ ਆਏ ਹੁਣ ਸੰਘਰ ਦੇਖਣਾ ਪੌੜੀ ਦੇਤੀ ਡੰਡ ਉਭਾਰੀ ਨੇੜੇ ਆਏ ਕੈ singh kare aswari durga sur sun khabbe dast ubhari gada pharai kai sena sab sanghari saranat beej di jan madh khae madari humman sur me agnat paun pasari rule ahad vich jape khed khidari sutte faag nu saranat beej hakare rehde sur me jode jeed munare disan khed vich sab ni dast ubhari ਤੇਗਾਂ ਤੂਹੇ ਕੈ ਮਾਰੂ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇਗੀ ਉਭਰੇ ਘਾਟ ਘੜਨ ਠਠਿਆਰੇ ਜਾਨ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਘੂਮਰ ਬਰਗਿਸਤਾਨੀ ਦਲ ਵਿੱਚ ਘੱਤੀਓ ਸਣੇ ਤੁਰਾ ਪਲਾਣੀ ਡਿਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਘੂਮਦੇ ਹੀਵੜ ਮਾਰ ਵਿਹਾਨੀ ਉੱਪਰ ਰਾਖਸਾ ਬਿਜਲ ਜਿਉ ਝਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸ ਉਬਾਰੀ ਦਲਾ ਮੁਕਾਬਲਾ ਸਭੂ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੂਹ ਵਢਾਏ ਕੈ ਸਿਰ ਵਿੱਚ ਤੇਗ ਵਗਾਈ ਸਰਣਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੂਹਾ ਜੋਦੇ ਜੇੜ ਮਨਾਰੇ ਅੰਦਰ ਖੇਤ ਦੇ ਦੁਰਗਾ ਨੋ ਲਲਕਾਰੇ ਆਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਆਵਦੇ ਰਤੂ ਦੇ ਪ੍ਰਨਾਲੇ ਤਿੰਨ ਤੇ ਭੋਏ ਪਏ ਪੁੱਠੇ ਕਰਨਿਆਰੇ ਰਾਕਸ ਹੜ ਹੜਾਏ ਧੱਗਾ ਸੰਗਲੀਆਲੀ ਸੰਗ ਰਵਾਇ ਬਰਸ਼ੀ ਬੰਬਲੀਆਲੀ ਸੂਰੇ ਸੰਗਰੇ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰਮਚੀ ਮੋਹਰਾਲੀ ਅੰਦਰ ਖੇਦਦਾ ਜਾਣ ਨਟ ਲਥੇ ਛਾਲੀ ਢੋਲ বাজਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਧੜੀ ਘੜ ਵਿੱਚ ਜਿਉ ਸ਼ੰਸ਼ਾਲੀ ਤੇਗਾ ਹਸੀਆਂ ਘੁਮਰਿਆਰ ਸਿਆਲੀ ਬਣੀਐ ਕੇ ਜਮਾ ਧਗਾ ਸੂਲ ਬੁਝਾਈਆਂ ਦਲਾ ਮੁਕਾਬਲਾ ਧੂਮਿਆਂ ਨੂੰ ਲਈਆਂ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਵਢਾਏ ਕ ਸਭਨੀ ਆਣ ਵਗਾਈਆਂ ਤੇਗਾ ਤੁਹੇ ਕ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆ ਤੇਗਾ ਨੰਗਿਆ ਸਾਰ ਸੁਤੀ ਜਨ ਨਾਈਆ ਮਿਲ ਕੈ ਦੇਵੀਆਂ ਸਬੇ ਮਾਰ ਗਿਰਾਈਆ ਅੰਦਰ ਖੇਤ ਦੇ ਤੇ ਦੂ ਫੇਰ ਸਵਾਈਆ ਹੋਈਆ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚ ਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਈ ਕੈ ਨੇਕਲੀ ਮਥਾ ਫੋੜ ਕੇ ਜਣ ਫਤੇ ਨੀ ਸਾਨ ਬਜਾਏ ਕੈ ਜਾਗ ਸੋ ਜਮੀ ਜੋਧ ਨੂੰ ਜਰਵਾਣਾ ਜਾਣ ਮਰੜਾ ਏ ਕੈ ਦਲ ਵਿੱਚ ਘੇਰਾ ਕਤਿਆ ਜਣ ਸੀਹ ਤੁਰਿਆ ਗਣ ਨਾਇਕੈ ਆਪ ਵਿਸੂਲਾ ਹੋਇਆ ਤਿਹ ਲੋਕਾ ਤੇ ਖੁਨਸਾਇ ਕੈ ਰੋਹ ਸਧਾਈਆਂ ਚਕਰਪਾਣ ਕਰ ਨੰਦਾ ਖੜਗ ਉਠਾਏ ਕੈ ਅੱਗੇ ਰਾਖਸ ਬੈਠੇ ਰੋਹਲੇ ਤੇਰੀ ਤੇਗੀ ਸ਼ਹਿਬਰ ਲਾਇਕੈ ਪਕੜ ਪਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕੈ ਬੋ ਕੇਸੀ ਪਕੜ ਪਛਾੜਿਆਂ ਤਿਨ ਅੰਦਰ ਧੂਮ ਰਚਾਏ ਕੈ ਬੜੇ ਬੜੇ ਚਨ ਸੂਰਮੇ ਗਹਿ ਕੋਟੀ ਦਏ ਚਲਾਈ ਕੈ ਰਣ ਕਾਲੇ ਗੁੱਸਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਅਣੀਆਰਾ ਚੋਈਆ ਧੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸਰਣਮਤ ਬੀਜ ਨੂੰ ਤਤ ਘੇਰ ਖਲੋਈਆ ਲਾੜਾ ਦੇਖਣ ਲਾੜੀਆਂ ਚੋ ਗਿਰਦ ਹੋਈਆਂ ਚੋਬੀ ਤੌਸਾ ਪਾਈ ਦਲਾ ਮੁਕਾਬਲਾ ਦਸਤੀ ਤੂੰ ਨਚਾਈਆ ਤੇਗਾ ਨੰਗੀਆਂ ਸੂਰੀਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਪਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਣਵਾ ਭਜਦੀ ਕਥਾ ਸੁਣਾਈਆ ਰਾਜੇ ਸੁੰਭ ਥੈ ਭੂਈ ਨਾ ਪਾਉਣੇ ਪਾਈਆ ਬੂੰਦਾ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਵੇਹ ਸੂਰਤਾ ਬਹੁਤੀ ਸ੍ਰੀ ਬਿਹਾਈਆ ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ ਜੂਜੇ ਸੂਰ ਮੇ ਸੁੰਭ ਸੁਣੀ ਕਰ ਹਾਲੀ ਸਰਣਮਤ ਬੀਜ ਦੀ ਰਣ ਵਿੱਚ ਕਿੰਨੇ ਨਾ ਝਾਲੀ ਦੁਰਗਾ ਆਵਦੀ ਬਹੁਤੇ ਵੀਰ ਜਟਾਲੀ ਉੱਠੇ ਆਖ ਕੈ ਝੋਟਾ ਪਾਨ ਤਬਾਲੀ ਜਾਸਨ ਜੁਦ ਨੂੰ ਥਰ ਥਰ ਪ੍ਰਿਥਮੀ ਚਾਲੀ ਦਲਾ ਚੜੰਦਿਆ ਨੌ ਜਿਵੇ ਹੈ ਹਾਲੀ ਸਹਿਦਰੀ ਆਉ ਵਿੱਚ ਧੂੜ ਉਤਾਹ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ ਪੌੜੀ ਆਹਰ ਮਿਲੇ ਆਹਰੀਆਂ ਸੈਣ ਸੂਰੀਆਂ ਸਾਜੀ ਚੱਲੇ ਸੋਹੇ ਦੁਰਗ ਸਾਹ ਜਾਣ ਕਬਹਿ ਹਾਜੀ ਤੀਰੀ ਤੇਗੀ ਜਮ ਧੜੀ ਰਣ ਵੰਡੀ ਬਾਜੀ ਇੱਕ ਕਾਇਕ ਘੂਮਨ ਸੂਰਮੇ ਜਾਣ ਮਕਤਬ ਕਾਜੀ ਇੱਕ ਬੀਰ ਪਰੋਤੇ ਬਰਛੀਐ ਜੋ ਝੁਕ ਪਾਉਣ ਨਿਵਾਜੀ ਇੱਕ ਦੁਰਗਾ ਸੋਹੇ ਖੁਨਸ ਕੈ ਖੁਨਸਾਇਨ ਤਾਜੀ ਇਕ ਧਾਵਣ ਦੁਰਗਾ ਸਾਹਮਣੇ ਜੋ ਭੁਖਿਆਏ ਪਾਜੀ ਕਦੇ ਨਾ ਰਜੇ ਜੋ ਜਤੇ ਰਜ ਹੋਏ ਰਾਜੀ ਬਜੇ ਸੰਗਲੀ ਆਲੇ ਸੰਗਰ ਡੋਹਰੇ ਡਹੇ ਜੋ ਖੇਤ ਜਟਾਲੇ ਹਾਠਾਂ ਜੋੜ ਕੇ ਨਿਜੇ ਬੰਬਲੀ ਆਲੇ ਦਿਸਣ ਔੜੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆਂ ਕੰਗਾ ਵਾਛੜ ਕਤੀ ਸੂਰੀਆਂ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ ਪੌੜੀ ਪੋਰੜ ਫੌਜਾਂ ਆਇਆ ਵੀਰ ਜੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਾਹਾਂ ਗੰਨਲੇ ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ ਰੁਖ ਚੰਦਨ ਆਰੀ ਦੁਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਪਰਵਾਰ ਕਉ ਤੱਕ ਤੱਕ ਕੈਬਰ ਦੁਰਗਸਾਹ ਤੱਕ ਮਾਰੇ ਭਲੇ ਜੁਝਾਰ ਕਉ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕਉ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਰਵਾਰ ਕਉ ਏਦੂ ਪਾਰੂ ਓਤ ਪਾਰ ਹਰੇ ਨਾਕਸ ਕਈ ਹਜ਼ਾਰ ਕਉ ਜਿਣ ਇਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਸੱਟ ਪਈ ਜਮ ਧਾਨ ਕਉ ਤਦ ਖਿੰਗ ਨਿਸੁੰਡ ਨਚਾਇਆ ਢਾਲ ਉਪਰ ਬਰਗਸਤਾਨ ਕਉ ਫੜੀ ਬਲੰਦ ਮੰਗਾਇ ਉਸ ਫਰਮਾਇਸ ਕਰ ਮੁਲਤਾਨ ਕਉ ਗੁੱਸੇ ਆਈ ਸਾਹਮਣੇ ਰਣ ਅੰਦਰ ਘਤਣ ਘਾਣ ਕਉ ਅੱਗੇ ਤੇਗ ਵਗਾਈ ਦੁਰਗ ਸਾਹ ਬੜ ਸੁੰਭਣ ਬਹੀ ਪਲਾਣ ਕਉ ਰੜ ਕੀ ਜਾਏ ਕਹਿ ਧਰਤ ਕਉ ਬੜ ਪਖਰ ਬੜ ਕੇ ਕਾਨ ਕਉ ਬੀਰ ਪਲਾਣ ਓ ਡਿਗਿਆ ਕਰ ਸਿਜਦਾ ਸੁंभ ਸੁਜਾਨ ਕਉ ਸਾਬਾਸ ਸਲੋਣੇ ਖਾਨ ਕਉ ਸਦਾ ਸਾਬਾਸ ਤੇਰੇ ਤਾਨ ਕਉ ਤਾਰੀਫਾ ਪਾਨ ਚਬਾਨ ਕਉ ਸਦ ਰਹਿਮਤ ਕਹਿਫਾ ਖਾਨ ਕਉ ਸਦ ਰਹਿਮਤ ਤੁਰੇ ਨਚਾਨ ਕਉ ਪੌੜੀ ਦੁਰਗਾ ਤੇ ਦਾਨਵੀ ਗੈ ਸੰਘਰ ਕਿਥੇ ਓੜੜੇ ਉੱਠੇ ਸੂਰਮੇ ਆਹ ਡਾਹੇ ਮੱਥੇ ਕਟ ਤੁਫੰਗੀ ਕੈਬਰੀ ਦਲ ਗਾਹੇ ਨਿਕਥੇ ਦੇਖਣ ਜੰਗ ਫਰੀਸ ਤੇ ਅਸਮਾਨੋਂ ਲੱਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘਰੇ ਨਗਾਰੇ ਓੜੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕਹਿ ਤੀਗਾ ਬਰਛੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕਹਿ ਬਰਸ਼ੀ ਦੁਰਗ ਸਾਹ ਬਹੁ ਦਾਰਵ ਮਾਰੇ ਚੜੇ ਰੱਥੀ ਗਜ ਘੋੜੀ ਮਾਰ ਭੁਏ ਤੇ ਡਾਰੇ ਜਾਨ ਹਲਵਾਈ ਸੇਖ ਨਾਲ ਵਿਨਚ ਬੜੇ ਉਤਾਰੇ ਪੌੜੀ ਦੁਹਾ ਕੰਧਾਰਾ ਮੋ ਜੁੜੇ ਨਾਲ ਧੌਸਾ ਭਾਰੀ ਲਈ ਪਗਉਤੀ ਦੁਰਗ ਸਾਹ ਵਰ ਜਾਗਨ ਭਾਰੀ ਲਾਈ ਰਾਜੇ ਸੁੰਬਨੋਂ ਰਤ ਪੀਏ ਪਿਆਰੀ ਸੁੰਬਪਲਾਣੋਂ ਡਿਗਿਆ ਉਪਮਾ ਵਿਚਾਰੀ ਡੋਬ ਰਤੂ ਨਾਲ ਹੋ ਨਿਕਲੀ ਬਰਸ਼ੀ ਦੁਤਾਰੀ ਜਾਨ ਰਜਾਈ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਬਨੀ ਬਾਹੀ ਸੁੰਬਨ ਸੁੰਬ ਸੰਘਾਰਿਆ ਵਥ ਜੇਹ ਸਾਹੀ ਫੌਜਾ ਰਾਕਸ ਆ ਰਹੀਆਂ ਦੇਖ ਰੋਵਨਤਾ ਹੀ ਮੋਹੇ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰੀਨ ਮੁੜ ਝਾਕਨ ਨਾਹੀ ਪੌੜੀ ਸੁੰਭਨ ਸੁੰਭ ਪਠਾਇਆ ਜਮ ਦੇ ਧਾਮ نو ਇੰਦਰ ਸੱਦ ਬੁਲਾਇਆ ਰਾਜ ਅਬ ਖੇਖ ਨੂੰ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਦ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ